ਆਪਾਂ ਅੱਜ ਗੱਲ ਕਰਨ ਲੱਗੇ ਹਾਂ ਜਿਹੜੀ ਮੱਝ ਗਾਂ ਦੇ ਥਣ ਚੜ੍ਹ ਜਾਂਦਾ ਜਾਂ ਥਣ ਘਟ ਜਾਂਦਾ। ਸੰਧੂ ਡੇਅਰੀ ਫਾਰਮ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਆਪਾਂ ਵੀਡੀਓ ਪਾਈਆਂ, ਬਹੁਤ ਸੋਹਣਾ ਪਿਆਰ ਦਿੰਦੇ ਆ ਜੀ। ਆਪਾਂ ਅੱਜ ਗੱਲ ਕਰਨ ਲੱਗੇ ਹਾਂ ਜਿਹੜੀ ਮੱਝ ਗਾਂ ਦੇ ਥਣ ਚੜ੍ਹ ਜਾਂਦਾ ਜਾਂ ਥਣ ਘਟ ਜਾਂਦਾ, ਉਹਦੇ ਤੇ ਆ ਫਾਰਮੂਲਾ ਲਿਖ ਲਿਓ ਜੀ। 2 ਕਿਲੋ ਲੈ ਲੈਣੇ ਨਿੰਬੂ, 2 ਕਿਲੋ ਨਿੰਬੂ ਲੈਣੇ, 2 ਕਿਲੋ ਖੰਡ ਲੈ ਲੈਣੀ ਆ ਤੇ ਸ਼ੀਸ਼ਾ ਨਮਕ ਆਉਂਦਾ ਇੱਕ ਪਾਈਆ, ਉਹ ਲੈ ਲੈਣਾ ਜੀ। ਇਹਨਾਂ ਨੂੰ ਸਾਰੇ ਚੀਜ਼ਾਂ ਨੂੰ ਰਲਾ ਕੇ ਇੱਕ ਘੜਾ ਲੈ ਲੈਣਾ। ਘੜਾ ਪੁਰਾਣਾ ਹੋਵੇ, ਨਵਾਂ ਨਾ ਹੋਵੇ। ਜੇ ਨਵਾਂ ਘੜਾ ਲੈਣਾ, ਉਹਨੂੰ ਇੱਕ ਰਾਤ ਪਾਣੀ 'ਚ ਰੱਖ ਲਿਓ ਜੀ, ਜਾਂ ਪਾਣੀ ਦਾ ਭਰ ਕੇ ਰੱਖ ਲਿਓ ਜੀ, ਵੀ ਕਿਹੜਾ ਦਵਾਈ ਦਾ ਅਸਰ ਨਾ ਘਟੇ। ਠੀਕ ਹੈ ਜੀ। ਉਹਨੂੰ ਰੱਖ ਕੇ ਸਾਰੇ ਸਮਾਨ ਨੂੰ ਵਿੱਚ ਰਲਾ ਕੇ ਘੜੇ ਦੇ 13 ਤੋਂ 14 ਦਿਨ ਉਹਨੂੰ ਉਹਦਾ ਮੂੰਹ ਬੰਨ੍ਹ ਦਿਓ ਸਵਾਰ ਕੇ। ਉਹਨੂੰ ਆਸੇ ਪਾਸੇ ਵੀ ਗੱਟਿਆਂ ਨਾਲ ਬੰਨ੍ਹ ਦਿਓ ਜੀ। ਆਸੇ ਪਾਸੇ ਵੀ ਗੱਟਿਆਂ ਨਾਲ ਬੰਨ੍ਹ ਕੇ ਵੀ ਉਹਨੂੰ ਹਵਾ ਨਾ ਲੱਗੇ ਦਵਾਈ ਨੂੰ ਕਿਸੇ ਪਾਸੋਂ। 13 ਤੋਂ 14 ਦਿਨ ਰੱਖ ਦਿਓ ਪਾਸੇ, ਜਾਂ ਤੂੜੀ 'ਚ ਰੱਖ ਦਿਓ ਜੇ, ਜਾਂ ਕਿੱਥੇ ਨੂੰ ਹਵਾ ਨਾ ਲੱਗੇ ਉੱਥੇ ਰੱਖ ਦਿਓ ਜੇ। 13 ਤੋਂ 14 ਦਿਨਾਂ ਬਾਅਦ ਕੱਢ ਲਿਓ ਜੇ। ਠੀਕ ਹੈ। ਉਹਨੂੰ ਸਾਰੇ ਕਾਸੇ ਨੂੰ ਰਲਾ ਲਿਓ ਜੇ ਵਿੱਚ ਸਵਾਰ ਕੇ। ਰਲਾ ਕੇ ਜਦੋਂ ਪਸ਼ੂ ਆਪਾਂ ਪੱਠਿਆਂ ਤੋਂ ਪਾਸੇ ਕਰਨੇ, ਪਾਣੀ ਪਿਆ ਕੇ ਪਾਸੇ ਕਰਨੇ ਰਾਤ ਨੂੰ, ਪਾਣੀ ਤੋਂ ਬਾਅਦ ਘੰਟਾ ਬਾਅਦ ਇੱਕ ਨਲਕਾ ਰੋਜ਼ਾਨਾ ਦੇ ਦਿਆ ਕਰਨਾ। ਜਾਂ ਮੱਝ ਦਾ ਸੁਰਾਖ ਬੰਦ ਹੋਇਆ, ਮਾੜਾ ਮੋਟਾ ਧਾਰ ਆਉਣੀ ਚਾਹੀਦੀ ਆ। ਜੇ ਇੱਕ ਦੋ ਧਾਰਾਂ ਆਉਂਦੀਆਂ ਫੇਰ ਵੀ ਚੱਲ ਪਊਗਾ। ਉਧਰੋਂ ਇੱਕ ਦੋ ਧਾਰਾਂ ਆਉਂਦੀਆਂ ਆਉਣੀਆਂ ਚਾਹੀਦੀਆਂ। ਜੇ ਇੱਕ ਦੋ ਧਾਰਾਂ ਆਉਂਦੀਆਂ ਹੋਣਗੀਆਂ, ਥੋੜਾ ਥਣ ਚੱਲ ਪਊਗਾ। ਜੇ ਥਣ ਚੜ੍ਹਿਆ, ਉਹ ਵੀ ਸੈੱਟ ਹੋ ਜੂ, ਛਿੱਡੀਆਂ ਆਉਂਦੀਆਂ ਉਹ ਵੀ ਸੈੱਟ ਹੋ ਜੂ। ਫਾਰਮੂਲਾ ਬਹੁਤ ਵਧੀਆ, ਲਿਖ ਲਿਓ ਜੇ ਨਹੀਂ ਮੈਂ ਨਾਲ ਇੱਕ ਵੀਡੀਓ ਦੇ ਵਿੱਚ ਚੱਲਦੀ ਦੇ ਵਿੱਚ ਫੋਟੋ ਹੀ ਲਾ ਦੂੰਗਾ ਦਵਾਈ ਦੀ। ਤੇ ਸਾਰੇ ਵੀਰ ਵੀਡੀਓ ਨੂੰ ਪਿਆਰ ਕਰਦੇ ਰਹੋ, ਜੋ ਚੰਗੇ ਤੋਂ ਚੰਗੇ ਫਾਰਮੂਲੇ ਲੈ ਕੇ ਆਵਾਂਗੇ। ਸਤਿ ਸ੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ ਜੀ।